ਸਤਿ ਸ਼੍ਰੀ ਅਕਾਲ, news18 Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਭੁੱਲਰਜੀਤ ਸਿੰਘ ਤੇ ਬੁਲਟਨ ਦਾ ਆਗਾਜ਼ ਕਰਦੇ ਹਾਂ ਇੱਕ ਅਹਿਮ ਖਬਰ ਦੇ ਨਾਲ। ਨਿਊਜ਼ ਅਠਾਰਾਂ ਦੀ ਖਬਰ ਦਾ ਅਸਰ ਇੱਕ ਵਾਰ ਫੇਰ ਦੇਖਣ ਨੂੰ ਮਿਲਿਆ। ਅਕਾਲੀ ਆਗੂ ਹਰਦੀਪ ਡਿੰਪੀ ਢਿੱਲੋਂ ਖਿਲਾਫ ਮਾਮਲਾ ਦਰਜ ਹੋਇਆ। ਇਹ ਮਾਮਲਾ ਕਿਉਂ ਦਰਜ ਹੋਇਆ, ਤੁਹਾਨੂੰ ਦੱਸਦੇ ਹਾਂ ਕਿ ਰੈਲੀ ਦੇ ਵਿੱਚ ਅਫੀਮ ਖਾਣ ਨੂੰ ਲੈ ਕੇ ਇਹ ਮਾਮਲਾ ਦਰਜ ਹੋਇਆ ਡਿੰਪੀ ਦੇ ਖਿਲਾਫ। ਦੋਦਾ ਰੈਲੀ ਵਿੱਚ ਵਰਕਰਾਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਅਫੀਮ ਖਾਂਦੇ ਦਿਖੇ ਸਨ ਅਕਾਲੀ ਵਰਕਰ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਕਿ ਅਕਾਲੀ ਦਲ ਦੇ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਖਿਲਾਫ ਮਾਮਲਾ ਦਰਜ ਹੋਇਆ। ਮਾਮਲਾ ਦਰਜ ਹੋਣ ਦੀ ਵਜ੍ਹਾ ਹੈ ਕਿ ਉਹ ਰੈਲੀ ਜਿਸ ਥਾਂ ਤੇ ਹੋ ਰਹੀ ਸੀ ਉਸ ਦੇ ਅਫੀਮ ਖਾ ਰਹੇ ਸਨ ਆਪਣੇ ਹੋਰ ਵਰਕਰਾਂ ਦੇ ਨਾਲ, ਜਿਸ ਦੇ ਚੱਲਦੇ ਨਿਊਜ਼ ਅਠਾਰਾਂ ਨੇ ਇਸ ਖਬਰ ਨੂੰ ਨਸ਼ਰ ਕੀਤਾ ਸੀ। ਇਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਉਹਨਾਂ ਉੱਪਰ ਮਾਮਲਾ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦੋਦਾ ਰੈਲੀ ਵਿੱਚ ਵਰਕਰਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਅਕਾਲੀ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਆਪਣੇ ਵਰਕਰਾਂ ਦੇ ਨਾਲ ਅਫੀਮ ਛਕ ਰਹੇ ਸਨ ਤੇ ਜਿਸ ਦੇ ਚੱਲਦੇ ਕਾਰਵਾਈ ਹੋਈ ਹੈ ਤੇ ਮਾਮਲਾ ਦਰਜ ਹੋਇਆ। ਤੇ ਇਸ ਮਾਮਲੇ ਸੰਬੰਧੀ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਸੂਰਜਪਾਨ ਦੇ ਨਾਲ। ਜੀ ਸੂਰਜ, ਇੱਕ ਵੀਡੀਓ ਵਾਇਰਲ ਹੋਈ ਸੀ, ਨਿਊਜ਼ ਅਠਾਰਾਂ ਨਸ਼ਰ ਕੀਤੀ ਸੀ, ਜਿਸ ਦੇ ਉੱਪਰ ਬਾਅਦ ਚ ਮੋਹਰ ਲੱਗੀ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਜੋ ਕਿ ਅਕਾਲੀ ਦਲ ਦੇ ਆਗੂ ਨੇ, ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਉਹ ਆਪਣੀ ਪੂਰੀ ਮਸਤੀ ਦੇ ਵਿੱਚ ਕਹਿ ਲਈਏ ਆਪਾਂ ਵਰਕਰਾਂ ਦੇ ਨਾਲ ਬੇਖੌਫ ਹੋ ਕੇ ਬਿਲਕੁਲ ਹੀ ਹਰ ਚੀਜ਼ ਨੂੰ ਅਣਗੌਲਿਆਂ ਕਰਦੇ ਹੋਏ ਅਫੀਮ ਦਾ ਸੇਵਨ ਕਰ ਰਹੇ ਨੇ। ਵੀਡੀਓ ਦੀ ਆਪਾਂ ਪੜਤਾਲ ਕੀਤੀ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਆ। ਪਰ ਜੇਕਰ ਗੱਲ ਕਰੀਏ ਅਕਾਲੀ ਦਲ ਦੀ, ਇਸ ਤੋਂ ਪਹਿਲਾਂ ਦੀ ਗੱਲ ਕਰਨੀ ਚਾਹੁੰਦਾ, ਕਿਉਂਕਿ ਜਦੋਂ ਐਲਾਨ ਕੀਤਾ ਸੀ ਖਡੂਰ ਸਾਹਿਬ ਦੀ ਸੀਟ ਤੋਂ ਜਗੀਰ ਕੌਰ ਦਾ, ਤਾਂ ਉਸ ਤੋਂ ਵੇਲੇ ਰੈਲੀ ਵੇਲੇ ਵੀ ਜਦੋਂ ਸ਼ਰਾਬ ਦਾ ਸੇਵਨ ਹੋਇਆ ਸੀ ਤਾਂ ਅਕਾਲੀ ਦਲ ਨੇ ਸਾਫ਼ ਮਨਾ ਕਰ ਦਿੱਤਾ ਸੀ ਕਿ ਇਦਾਂ ਦੀ ਕੋਈ ਵੀ ਉਹਨਾਂ ਦੀ ਰੈਲੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਸੇਵਨ ਨਹੀਂ ਹੋਇਆ ਸੀ, ਸ਼ਰਾਬ ਨਹੀਂ ਪੀਤੀ ਗਈ ਸੀ। ਪਰ ਨਿਊਜ਼ ਅਠਾਰਾਂ ਨੇ ਉਦੋਂ ਵੀ ਖਬਰ ਨਸ਼ਰ ਕੀਤੀ ਸੀ, ਪਰ ਅੱਜ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਅਫੀਮ ਸ਼ਰੇਆਮ ਦਿਖ ਰਹੀ ਹੈ ਖਾਂਦੇ, ਕੀ ਕਹਿਣਾ ਤੇ ਕੀ ਹੈ ਪੂਰਾ ਮਾਮਲਾ?
ਦੋਦਾ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਹੋ ਰਹੀ ਸੀ ਤਾਂ ਖੁਦ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਟੇਜ ਤੇ ਸੀ ਤੇ ਕੁਝ ਯੁਵਕਾਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਾਲੇ ਰੰਗ ਦੀ ਕੋਈ ਚੀਜ਼ ਜਿਹੜੀ ਪੈਕਟ ਦੇ ਵਿੱਚੋਂ ਕੱਢ ਕੇ ਯੁਵਕ ਖਾ ਰਹੇ ਸੀ, ਜਿਸ ਨੂੰ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਆਪਾਂ ਅਫੀਮ ਕਹਿ ਸਕਦੇ ਹਾਂ। ਇਸ ਖਬਰ ਨੂੰ ਨਸ਼ਰ ਸਾਡੇ ਜਿਹੜੇ ਸਟਿੰਗਰ ਸੀ, ਰਿਪੋਰਟਰ ਸੀ ਮੁਕਤਸਰ ਦੇ ਇਸ਼ਫਾਕ ਢੁੱਡੀ ਨੇ ਬ੍ਰੇਕ ਕੀਤੀ ਸੀ ਔਰ ਖੁਦ ਉਹਨਾਂ ਦੇ ਕੈਮਰੇ 'ਚ ਵੀਡੀਓ ਜਿਹੜੇ ਵਿਜ਼ੂਅਲ ਸੀ ਰਿਕਾਰਡ ਹੋਏ ਸੀ। ਉਸ ਤੋਂ ਬਾਅਦ ਆਖਿਰਕਾਰ ਇਸ ਗੱਲ ਦੀ ਕਲੀਅਰ ਔਰ ਪੁਸ਼ਟੀ ਹੋ ਗਈ ਹੈ, ਇਲੈਕਸ਼ਨ ਕਮਿਸ਼ਨ ਨੇ ਵੀ ਇਸ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਜੋ ਮੇਨ ਲੀਡਰ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦੇ ਖਿਲਾਫ ਫਿਲਹਾਲ ਮਾਮਲਾ ਦਰਜ ਕੀਤਾ ਤੇ ਇੱਕ ਹੋਰ ਮਾਮਲਾ ਉਹਨਾਂ ਦੇ ਖਿਲਾਫ ਦਰਜ ਕੀਤਾ ਹੈ ਕਿ ਟਰੈਕਟਰ ਟਰਾਲੀਆਂ ਤੇ ਜਿਹੜਾ ਰੈਲੀ ਨੂੰ ਜਿਹੜਾ ਉੱਥੇ ਲੋਕਾਂ ਨੂੰ ਲੈ ਕੇ ਗਏ ਸੀਗੇ, ਤੇ ਦੋ ਫਿਲਹਾਲ ਮਾਮਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਖਿਲਾਫ ਦਰਜ ਕੀਤੇ ਨੇ। ਹਾਲਾਂਕਿ ਵੀਡੀਓ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਕਿਤੇ ਵੀ ਨਜ਼ਰ ਨਹੀਂ ਆ ਰਹੇ, ਦੂਰ ਤੱਕ ਵੀ ਵੀਡੀਓ ਦੇ ਨਾਲ ਉਹਦਾ ਕੋਈ ਲਿੰਕ ਨਹੀਂ ਹੈ, ਪਰ ਕਿਤੇ ਨਾ ਕਿਤੇ ਜਾ ਕੇ ਇਸ ਚੀਜ਼ ਤੇ ਕਾਰਵਾਈ ਉਹਨਾਂ ਦੇ ਖਿਲਾਫ ਹੋਈ ਹੈ ਕਿ ਉਹ ਇਸ ਏਰੀਏ ਦੇ ਜਿਹੜੇ ਮੁਖੀ ਨੇ, ਹਲਕਾ ਇੰਚਾਰਜ ਨੇ, ਇਸ ਚੀਜ਼ ਨੂੰ ਲੀਡ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਜਾ ਕੇ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ। ਹਾਲਾਂਕਿ ਜੋ ਮੁੱਢਲੀ ਰਿਪੋਰਟ ਹੈ ਉਹ ਗਿੱਦੜਬਾਹਾ ਦੇ ਜਿਹੜੇ ਐਸਡੀਐਮ ਹੈ ਉਹਨਾਂ ਦੀ ਰਿਪੋਰਟ ਦੇ ਵਿੱਚ ਇਹਨਾਂ ਨੂੰ ਦੋਸ਼ੀ ਪਾਇਆ ਗਿਆ ਤੇ ਫਿਲਹਾਲ ਜਿਹੜੇ ਦੋ ਮਾਮਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਖਿਲਾਫ ਦਰਜ ਹੋਏ ਨੇ।
ਸੂਰਜ, ਮਾਮਲੇ ਦਰਜ ਹੋ ਗਏ ਨੇ, ਪਰ ਵੱਡਾ ਸਵਾਲ ਇਹ ਹੈ ਕਿ ਕਿਉਂਕਿ ਤੁਸੀਂ ਖੁਦ ਗੱਲ ਕੀਤੀ ਹੈ ਕਿ ਉਸ ਵੇਲੇ ਸਟੇਜ ਦੇ ਉੱਪਰ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੌਜੂਦ ਸਨ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਦਾਂ ਦੀ ਗੱਲ ਹੋਣੀ ਤਾਂ ਵਾਕਈ ਇੱਕ ਸ਼ਰਮਨਾਕ ਗੱਲ ਤਾਂ ਹੈ ਕਿ ਇਸ ਤੋਂ ਬਾਅਦ ਉਹਨਾਂ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਆਈ ਹੈ?
ਕੋਈ ਦੋ ਰਾਏ ਨਹੀਂ ਹੈ, ਜਦੋਂ ਇਸ ਤਰ੍ਹਾਂ ਦੇ ਕੋਈ ਵੀ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਆਪਦੇ ਬੰਨਿਓ ਇਸ ਮਾਮਲੇ ਤੇ ਜਿਹੜਾ ਡਿਨਾਈ ਕੀਤਾ ਜਾਂਦਾ ਕਿ ਅਸੀਂ ਇਸ ਮਾਮਲੇ 'ਚ ਲਿਪਤ ਨਹੀਂ ਹੈ। ਜੋ ਯੁਵਕ ਜਿਹੜੀ ਉਹ ਚੀਜ਼ ਦਾ ਸੇਵਨ ਕਰ ਰਹੀ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਿਤੇ ਨਾ ਕਿਤੇ ਜਾ ਕੇ ਉਹ ਆਪਦੀ ਦਵਾਈ ਦਾ ਹਵਾਲਾ ਦੇ ਰਹੇ ਨੇ ਕਿ ਉਹ ਦਵਾਈ ਸੀ, ਉਹ ਦਵਾਈ ਦਾ ਸੇਵਨ ਕਰ ਰਹੀ ਸੀ, ਦਵਾਈ ਲੈ ਰਹੇ ਸੀ। ਪਰ ਫਿਲਹਾਲ ਜਾਂਚ ਦੇ ਵਿੱਚ ਜਿਹੜਾ ਸਾਹਮਣੇ ਆਇਆ ਉਸ ਤੇ ਜਿਹੜਾ ਕਲੀਅਰ ਕਰ ਦਿੱਤਾ ਗਿਆ ਕਿਤੇ ਨਾ ਕਿਤੇ ਜਾ ਕੇ ਉਹ ਨਸ਼ਾ ਸੀ ਤੇ ਨਸ਼ੇ ਦੇ ਸੇਵਨ ਕਰ ਰਹੇ ਸੀ। ਫਿਲਹਾਲ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਹਜੇ ਅੱਗੇ ਇਨਵੈਸਟੀਗੇਸ਼ਨ ਇਸ ਮਾਮਲੇ ਦੀ ਕਰ ਰਹੇ ਨੇ ਕਿ ਆਖਿਰਕਾਰ ਕੌਣ-ਕੌਣ ਹੋਰ ਲੋਕ ਨੇ ਔਰ ਆਖਿਰਕਾਰ ਇਹ ਪੂਰਾ ਮਾਮਲਾ ਕੀ ਸੀਗਾ।
ਜੀ ਸੂਰਜ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਲਈ। ਤਾਂ ਫਿਲਹਾਲ ਮਾਮਲਾ ਦਰਜ ਹੋ ਚੁੱਕਿਆ ਹੈ ਡਿੰਪੀ ਢਿੱਲੋਂ ਦੇ ਖਿਲਾਫ ਤੇ ਅੱਗੇ ਦੀ ਜਾਂਚ ਪੜਤਾਲ ਜਾਰੀ ਹੈ। ਤੇ ਖੂਨੀ ਸਾਕੇ ਦੇ ਸੌ ਸਾਲ ਹੋਣ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਸਾਕੇ ਦੇ ਸੌ ਸਾਲ ਤੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਵੱਲੋਂ ਵੱਖ-ਵੱਖ ਪ੍ਰੋਗਰਾਮਾਂ ਦਾ ਪ੍ਰਬੰਧ ਕੀਤਾ ਗਿਆ। ਸੂਬਾ ਸਰਕਾਰ ਦੇ ਪ੍ਰੋਗਰਾਮ ਦੇ ਵਿੱਚ ਰਾਹੁਲ ਗਾਂਧੀ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਕਈ ਕੈਬਨਿਟ ਮੰਤਰੀ ਸ਼ਾਮਲ ਹੋਏ, ਜਦੋਂ ਕਿ ਕੇਂਦਰ ਸਰਕਾਰ ਵੱਲੋਂ ਰੱਖੇ ਗਏ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਉਪ ਰਾਸ਼ਟਰਪਤੀ ਵੈਂਕਈਆ ਨਾਇਡੂ ਅੰਮ੍ਰਿਤਸਰ ਪਹੁੰਚ ਚੁੱਕੇ ਨੇ ਅਤੇ ਕਰੀਬ ਤਿੰਨ ਵਜੇ ਉਪ ਰਾਸ਼ਟਰਪਤੀ ਜਲਿਆਂਵਾਲੇ ਬਾਗ ਵਿੱਚ ਪਹੁੰਚਣਗੇ, ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਏਅਰਪੋਰਟ ਪਹੁੰਚਣ ਤੇ ਉਪ ਰਾਸ਼ਟਰਪਤੀ ਨੂੰ ਰਿਸੀਵ ਕਰਨ ਰਾਜਪਾਲ ਵੀਪੀ ਸਿੰਘ ਬਦਨੌਰ ਅਤੇ ਕੈਬਨਿਟ ਮੰਤਰੀ ਓਪੀ ਸੋਨੀ ਪਹੁੰਚੇ ਸਨ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਜਲਿਆਂਵਾਲੇ ਬਾਗ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਰਾਹੁਲ ਨੇ ਸੌ ਸਾਲ ਪਹਿਲਾਂ ਜਾਨਾਂ ਵਾਰਨ ਵਾਲੇ ਦੇਸ਼ ਭਗਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਦੌਰਾਨ ਉਹਨਾਂ ਦੇ ਨਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਮੌਜੂਦ ਰਹੇ। ਸੁਨੀਲ ਜਾਖੜ, ਆਸ਼ਾ ਕੁਮਾਰੀ, ਨਵਜੋਤ ਸਿੱਧੂ, ਗੁਰਜੀਤ ਔਜਲਾ ਵੀ ਰਾਹੁਲ ਗਾਂਧੀ ਦੇ ਨਾਲ ਮੌਜੂਦ ਸਨ ਅਤੇ ਸਾਰੇ ਆਗੂਆਂ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਦਿਨ ਨੂੰ ਯਾਦ ਕੀਤਾ।